ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖ਼ਤਗੜ੍ਹ ਬਾਈ ਕੋਲ ਗਾਂ ਵਿਕਾਊ ਹੈ ਜੀ। ਠੀਕ ਹੈ ਜੀ। ਨੇੜੇ ਨੇੜੇ ਪਿੰਡ ਪੈ ਜਾਂਦੇ ਜੀ, ਪੁੱਖ ਕੈਂਚੀਆਂ, ਠੀਕ ਹੈ ਜੀ, ਭੋਤਨਾ, ਟੱਲੇ ਵਾਲ, ਡੂੰਘਾ ਇੱਧਰ ਨੂੰ ਪੈ ਜਾਂਦਾ, ਰੈਸਰ ਪੈ ਜਾਂਦਾ, ਠੀਕ ਹੈ ਜੀ। ਵੱਧ ਜਾਣਕਾਰੀ ਆਪਾਂ ਲੈਣੇ ਬਾਈ ਤੋਂ ਲੈਣੇ ਜੀ ਜਾਣਕਾਰੀ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਬਲਵੀਰ ਸਿੰਘ।
ਪਿੰਡ?
ਬਖ਼ਤਗੜ੍ਹ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
ਨੰਬਰ ਹੈਗਾ 99153।
ਹਾਂਜੀ।
14405।
ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਆਪਣੀ ਦੀ।
ਗਾਂ ਬਾਈ ਅਸੀਂ ਮੰਨ ਲਓ ਲਿਆਂਦੀ ਸੀਗੀ, ਸਾਡੇ ਵਿਆਹ ਹੈਗਾ ਮੁੰਡੇ ਦਾ।
ਅੱਛਾ ਜੀ।
ਉਹਦਾ ਕਾਰਨ ਸਾਨੂੰ ਵੇਚਣੀ ਪੈ ਗਈ।
ਠੀਕ ਹੈ ਜੀ।
ਵੀ ਥਾਂ ਦੀ ਤੰਗੀ ਕਾਰਨ।
ਠੀਕ ਹੈ ਜੀ।
ਤੇ ਜੇ ਇਹਦਾ ਸੂਆ ਦੇਖੀਏ ਤਾਂ ਤੀਜੇ, ਆਪਣਾ ਦੂਜੇ ਸੂਏ ਹੋਊਗੀ।
ਠੀਕ ਹੈ ਜੀ।
ਹੁਣ ਸੂੰਦੀ ਆ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ 11 ਲੀਟਰ ਆ, ਪਰ 10 ਕਹਿ ਕੇ ਦੇਵਾਂਗੇ।
ਠੀਕ ਹੈ ਜੀ।
10 ਲੀਟਰ।
ਚਾਹੇ ਤਿੰਨ ਟਾਈਮ ਚੋ ਲੇ।
ਹਾਂ, ਚਾਹੇ ਚਾਰ ਟਾਈਮ ਚੋਈ ਜਾਇਓ।
ਠੀਕ ਹੈ ਜੀ। ਤੇ ਗੱਭਣ ਗੁੱਭਣ ਵੀਰੇ ਇਹ?
ਗੱਭਣ ਹੈ ਜੀ ਬਾਈ, ਗਾਂਹ ਤੋਂ ਲਿਆਂਦੀ ਸੀ, ਹੁਣ ਆਪਾਂ ਤਾਂ ਫੰਡਰ ਕੇ ਵੇਚਣੀ ਆ, 2.5 ਮਹੀਨੇ ਹੀ ਦੱਸਿਆ ਅਗਲੇ ਨੇ।
ਠੀਕ ਹੈ ਜੀ। ਤੁਸੀਂ ਚੈੱਕ ਨਹੀਂ ਕਰਾਈ?
ਅਸੀਂ ਨਹੀਂ ਚੈੱਕ ਕਰਾਈ, ਨਾ ਹੀ ਚੈੱਕ ਚ ਆਉਣੀ ਆ ਹਜੇ।
ਠੀਕ ਹੈ ਜੀ। ਹਾਂਜੀ ਬਾਈ, ਤੋਰ ਕੇ ਦਿਖਾ ਦਿਓ।
ਹਾਂ ਲਓ।
ਨਾਲੇ ਭਰਾ ਰੇਟ ਦੱਸ ਦਿਓ ਸੱਚ ਦਾ।
ਰੇਟ ਤਾਂ ਵੀਰੇ 40,000 ਰੁਪਇਆ ਮੰਗਦੇ ਆ।
ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਕਰਦਾ ਕੋਈ ਨਹੀਂ, ਮੌਕੇ ਤੇ ਹੋ ਜੂ ਸਾਰਾ ਕੁਛ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ 40,000 ਰੁਪਏ ਮੰਗਿਆ, ਮਾਣ ਤਾਣ ਮਾੜਾ ਮੋਟਾ ਹੋ ਜੂ ਬਾਈ ਕਹਿੰਦਾ ਕਰ ਲਾਂਗੇ ਜੈਸ। ਤੇ ਦੁੱਧ 11 ਲੀਟਰ ਬਾਈ ਨੇ ਦੱਸਿਆ, ਕਹਿੰਦਾ 10 ਲੀਟਰ ਕਹਿ ਕੇ ਦੇਵਾਂਗੇ, ਚਾਰ ਟਾਈਮ ਚਲੋ। ਠੀਕ ਹੈ ਜੀ, ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਤੋਰ ਲਓ ਜੀ, ਦੇਖ ਸਕਦੇ ਹੋ ਭਰਾ। ਮਾੜਾ ਦਿਖਾ ਦਿਓ ਜੀ ਲੰਮਾ ਤੋਰ ਕੇ ਮਾੜਾ ਜਿਹਾ। ਹਾਂਜੀ ਬਾਈ, ਤੋਰਾ ਤਾਰਾ ਦੇਖ ਸਕਦੇ ਹੋ। ਤੋਰ ਲਓ ਭਰਾ ਇਧਰ ਨੂੰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮੋੜ ਲਾ ਭਰਾ, ਮੋੜ ਲਾ। ਕੱਖਾਂ ਪਾਏ ਹੋਏ ਨਾ, ਤਾਂ ਕਰਕੇ ਥੋੜਾ ਕੱਖਾਂ ਦਾ ਕਰਕੇ ਥੋੜਾ ਤੁਰਦੀ ਨਹੀਂ, ਕੱਖਾਂ ਦਾ ਲਾਲਚ ਹੋ ਜਾਂਦਾ ਪਸ਼ੂ ਨੂੰ। ਠੀਕ ਹੈ ਜੀ, ਦੇਖ ਸਕਦੇ ਹੋ ਠੰਡੀ ਸੀਲ ਆ ਪੂਰੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਬਾਈ, ਥਣ ਥੁਣ ਜਮਾ ਓਕੇ ਆ ਜੀ?
ਜਮਾ ਓਕੇ ਵੀਰੇ, ਜਮਾ ਬਿਲਕੁਲ।
ਹਾਂ, ਕੋਈ ਪ੍ਰੋਬਲਮ ਨਾ ਹੋਵੇਗਾ।
ਕੋਈ ਪ੍ਰੋਬਲਮ ਨਹੀਂ।
ਕਈ ਵਾਰ ਬਾਈ ਦਾ ਗੇੜਾ ਲੱਗ ਜਾਂਦਾ ਕਿਸੇ ਦਾ, ਦੇਖਣਾ ਆਉਂਦਾ, ਅਗਲਾ ਕਹਿੰਦਾ ਯਾਰ ਥਣਾਂ 'ਚ ਪ੍ਰੋਬਲਮ ਹੋ ਗਈ, ਸਾਨੂੰ ਕਹਿ ਵੀ ਪਹਿਲਾਂ ਹੀ ਪੁੱਛ ਕੇ ਅਗਲੇ ਨੂੰ ਦੱਸ ਦਿਓ ਨਾ ਜੇ ਕੋਈ ਪ੍ਰੋਬਲਮ ਹੁੰਦੀ ਆ।
ਨਹੀਂ ਨਹੀਂ, ਥਣਾਂ ਦੀ ਵੀਡੀਓ ਹਾਂ ਬਾਈ, ਥਣਾਂ ਹੋਣਾ ਵਧੀਆ ਬਣਾ ਕੇ ਪਾ ਦੇ ਇਧਰੋਂ ਸਾਈਡ ਤੇ ਹੋ ਕੇ।
ਠੀਕ ਹੈ ਜੀ, ਠੀਕ ਹੈ। ਥਣ ਤਾਂ ਵਧੀਆ ਦੇਖ ਸਕਦੇ ਹੋ, ਥਣ ਬਹੁਤ ਲੰਮੇ ਥਣ ਆ, ਸੋਹਣੇ ਥਣ ਆ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.